ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਈ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਆਪਾਂ ਜਿਵੇਂ ਕਿ ਜੋ ਅੰਮ੍ਰਿਤਪਾਲ ਦੇ ਐਡਵੋਕੇਟ, ਜਿਵੇਂ ਕਿ ਵਕੀਲ ਦੇ ਉਹਨਾਂ ਦੇ ਵਿਚਾਰ ਆਏ ਆ ਸਾਹਮਣੇ, ਜੋ ਕਿ ਉਹਨਾਂ ਨੇ ਇਹ ਕਹਿਤਾ ਗਿਆ ਬਾਈ, ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੀ ਅੱਜ ਦੀ ਸੁਣਵਾਈ ਕੋਰਟ ਦੇ ਵਿੱਚ ਹੋਣ ਜਾ ਰਹੀ ਆ। ਹੁਣ ਸੁਣਵਾਈ ਕੀ ਆ ਇਹਦੇ ਵਿੱਚ, ਜਾਂ ਤਾਂ ਉਹ ਬਿਲਕੁਲ ਰਿਹਾਅ ਵੀ ਹੋ ਸਕਦੇ ਆ ਜਾਂ ਉਹਨਾਂ ਨੂੰ ਸਜ਼ਾ ਵੀ ਹੋ ਸਕਦੀ ਆ। ਆਪਾਂ ਤਾਂ ਇਹੀ ਕਵਾਂਗੇ ਵੀ ਬਹੁਤ ਚਿਰ ਤੋਂ, ਬਹੁਤ ਟਾਈਮਾਂ ਤੋਂ ਜੋ ਸਾਡੇ ਬੰਦੀ ਸਿੰਘ ਹੋਰ ਵੀ ਤੇ ਜੋ ਅੰਮ੍ਰਿਤਪਾਲ ਸਿੰਘ ਵੀ, ਜੋ ਵੀ ਕੋਈ ਗੁਨਾਹ ਨਹੀਂ ਕੀਤਾ, ਉਹਨੂੰ ਬਈ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਅੰਦਰ ਸਿੱਟਿਆ ਹੋਇਆ। ਕਿਉਂਕਿ ਆਪਾਂ ਨੂੰ ਪਤਾ, ਜੋ ਵੀ ਪੰਜਾਬ ਦੀ ਗੱਲ ਕਰਦਾ ਹਰ ਕੋਈ, ਹਰ ਕਿਸੇ ਨੂੰ ਜੇਲ੍ਹ ਦੇ ਵਿੱਚ ਸਿੱਟ ਦਿੰਦੇ ਆ ਖਾਲਿਸਤਾਨੀ ਕਹਿ ਕੇ। ਹੁਣ ਇੰਨੀ ਕੁ ਅਪੀਲ ਜ਼ਰੂਰ ਆ ਆਪਣੇ ਸਿੰਘਾਂ ਨੂੰ, ਆਪਣੇ ਪੰਜਾਬੀ ਭਰਾ ਜੋ ਵੀ ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆਪਣੀ, ਸਿੰਘ ਜਥੇਬੰਦੀਆਂ ਜਿੱਥੋਂ ਤੱਕ ਵੀ ਆਪਣੇ ਬਈ ਇੰਨੀ ਕੁ ਅਪੀਲ ਕਰਦੇ ਆ, ਕਿਉਂਕਿ ਆਪਣਾ ਜੋ ਇਹ ਸਿੰਘ ਆ ਜਿਹਨੇ ਕੋਈ ਅਪਰਾਧ, ਕੋਈ ਗੁਨਾਹ ਨਹੀਂ ਕੀਤਾ, ਇਹ ਸਰਕਾਰਾਂ ਨੇ ਇੱਕ ਚਾਲ ਸੀ, ਕਿਉਂਕਿ ਵੋਟਾਂ ਵੀ ਆਪਾਂ ਨੂੰ ਪਤਾ ਵੀ ਮਾੜੇ ਬੰਦੇ ਨੂੰ ਕੋਈ ਇੰਨੀ ਵੋਟ ਪੈਂਦੀ ਨਹੀਂ। ਜੇ ਉਹਨੂੰ ਲੋਕ ਚਾਹੁੰਦੇ ਸੀ, ਇੰਨੀ ਲੰਬੀ ਗਿਣਤੀ ਦੇ ਵਿੱਚ 4,97,000 ਵੋਟ ਤੇ ਜਿੱਤੇ ਹੋਏ ਆ, ਤਾਂ ਇੰਨੀ ਵੋਟ ਕੌਣ ਪਾਊਗਾ? ਜੇ ਉਹਦਾ ਮੋਹ ਪ੍ਰੇਮ ਲੋਕਾਂ ਨੂੰ ਚੰਗਾ ਲੱਗਦਾ ਸੀ, ਫੇਰ ਹੀ ਵੋਟ ਪਾਈ ਆ। ਜਿੱਤੇ ਹੋਏ ਇਹਨਾਂ ਨੇ ਲੀਡਰ ਨੂੰ ਅੰਦਰ ਰੱਖ ਰੱਖਿਆ ਖਾਲਿਸਤਾਨੀ ਕਹਿ ਕੇ, ਜੋ ਵੀ ਲਾ ਲਓ, ਕਿਉਂਕਿ ਪੰਜਾਬ ਦੀ ਜੋ ਵੀ ਕੋਈ ਗੱਲ ਕਰਦਾ, ਹਰ ਕਿਸੇ ਨੂੰ ਕੋਈ ਨਾ ਕੋਈ ਟੈਗ ਲਾ ਕੇ ਅੰਦਰ ਸੁੱਟ ਦਿੰਦੇ ਆ। ਇਹਨਾਂ ਤੇ ਖਾਲਿਸਤਾਨੀ ਕਹਿ ਕੇ ਇਹਨਾਂ ਨੂੰ ਅੰਦਰ ਸਿੱਟਿਆ ਗਿਆ। ਹੁਣ ਗੱਲ ਜੇ ਕਰੀਏ, ਬਹੁਤ ਸਮਾਂ ਹੋ ਗਿਆ, 2023 ਦੇ ਵਿੱਚ ਆਪਣੇ ਕਿੰਨੇ ਸਿੰਘ, ਬੰਦੀ ਸਿੰਘਾਂ ਨੂੰ ਇਹਨਾਂ ਨੇ ਪਹਿਲਾਂ ਤੋਂ ਵੀ ਸਿੱਟ ਰੱਖੇ ਆਗੇ ਅੰਦਰ ਜੇਲ੍ਹਾਂ ਦੇ ਵਿੱਚ। ਹਾਲਾਂਕਿ ਅੰਮ੍ਰਿਤਪਾਲ ਦਾ ਕੋਈ ਕਸੂਰ ਨਹੀਂ, ਕਿਉਂਕਿ ਉਹਦੇ ਵੀ ਮਾਤਾ ਪਿਤਾ ਹਰ ਰੋਜ਼ ਇੰਤਜ਼ਾਰ ਕਰਦੇ ਆ ਵੀ ਕਿਸ ਦਿਨ ਸਾਡਾ ਪੁੱਤਰ ਬਾਹਰ ਆਊਗਾ। ਕੋਈ ਵੀ ਧਰਨੇ ਤੇ ਲਾ ਲਓ, ਜਦੋਂ ਅੰਮ੍ਰਿਤਪਾਲ ਦੇ ਪਿਤਾ ਜੀ ਜਾਂਦੇ ਆ ਤਾਂ ਕੋਈ ਵੀ ਆਪਣਾ ਸੰਘਰਸ਼, ਜੋ ਵੀ ਆਪਣੇ ਪੰਜਾਬ ਦੀ ਗੱਲ ਹੁੰਦੀ ਆ ਤਾਂ ਉੱਥੇ ਪਹੁੰਚਦੇ ਆ ਹਰ ਹਾਲਤ 'ਚ। ਨਾਲੇ ਬਜ਼ੁਰਗ ਆ ਉਹ, 70-75 ਸਾਲ ਦੀ ਉਮਰ ਦਾ, ਉਹਨੂੰ ਵੀ ਇਹ ਆ ਮੇਰਾ ਵੀ ਪੁੱਤਰ ਬਾਹਰ ਆ ਜੂ ਕਿਸੇ ਦਿਨ। ਹੁਣ ਇੰਨੀ ਕੁ ਅਪੀਲ ਆ ਆਪਣੇ ਸਿੰਘਾਂ ਨੂੰ, ਕਿਉਂਕਿ ਬੇਗੁਨਾਹ ਬੰਦੇ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਇਹਨਾਂ ਨੇ, ਅੰਮ੍ਰਿਤਪਾਲ ਸਿੰਘ, ਜੋ ਕਿ ਜੇ ਤੁਸੀਂ ਧਿਆਨ ਮਾਰੋ ਬਈ, ਉਹਦੀ ਕੋਈ ਗੱਲ ਹੀ ਨਹੀਂ ਕਰੀ ਜਾਂਦਾਗਾ ਅੰਮ੍ਰਿਤਪਾਲ ਦੀ, ਕਿਉਂਕਿ ਉਹਦਾ ਕੋਈ ਕਸੂਰ ਨਹੀਂ। ਇੰਨੀਆਂ ਵੋਟਾਂ ਬਹੁਤ ਲੰਬੀ ਲੀਡ ਤੇ ਜਿੱਤਿਆ ਹੋਇਆ। ਹਾਲਾਂਕਿ ਅੱਜ ਰਾਜਾ ਰਾਜ ਜੋ ਕਿ ਆਪਣਾ ਗੁਰਸਿੱਖ, ਜਿਵੇਂ ਆਪਾਂ ਕਹਿ ਦਈਏ ਜਥੇਦਾਰ ਆਪਣਾ ਖਾਲਸਾ ਜੀ, ਉਹਨਾਂ ਨੂੰ ਅਸੀਂ ਫੋਨ ਵੀ ਕਰਿਆ ਅੱਜ, ਜੋ ਆਪਣਾ ਭਰਾ ਨੇ ਆਪਣੇ ਨੇ ਫੋਨ ਕਰਿਆ ਉਹਨਾਂ ਨੂੰ ਅੱਜ ਵੀ ਬਾਬਾ ਜੀ, ਅੱਜ ਜਿਵੇਂ ਸੁਣਵਾਈ ਹੋਣ ਜਾ ਰਹੀ ਆ ਅੰਮਿ੍ਤਪਾਲ ਸਿੰਘ ਦੀ, ਤਾਂ ਵੀ ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਵੀ ਅਸੀਂ ਇੱਕ ਮੋਰਚੇ ਦੇ ਉੱਪਰ ਬੈਠੇ ਆ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਪਰ ਉਹਨਾਂ ਦੀ ਵਕੀਲ ਦੀ ਗੱਲ, ਜਿਹੜੇ ਹਿਸਾਬ ਨਾਲ ਕੱਲ ਅਸੀਂ ਗੱਲ ਕੀਤੀ ਉਹਦੇ ਵਕੀਲ ਨਾਲ, ਅਮਨ ਖਾਰਾ, ਜੋ ਉਹਨਾਂ ਨਾਲ ਗੱਲ ਕੀਤੀ ਆ, ਉਹਨੇ ਕਿਹਾ ਵੀ ਭਾਈ ਕੱਲ ਨੂੰ ਸੁਣਵਾਈ ਹੋਣੀ ਆ ਉਹਦੀ, ਰਿਹਾ ਵੀ ਹੋ ਸਕਦੇ ਆ। ਤਾਂ ਆਪਾਂ ਤਾਂ ਇਹੀ ਕਵਾਂਗੇ, ਰਿਹਾ ਹੀ ਹੋਣਾ ਚਾਹੀਦਾ। ਸਜ਼ਾ ਤਾਂ ਉਹ ਬੰਦੇ ਨੂੰ ਦਿੱਤੀ ਜਾਂਦੀ ਆ ਜੋ ਕੋਈ ਅਪਰਾਧੀ ਹੋਵੇ। ਇਹਨੇ ਕੋਈ ਅਪਰਾਧ ਨਹੀਂ ਕੀਤਾ ਯਾਰ, ਇੰਨੀਆਂ ਵੋਟਾਂ ਕੌਣ ਪਾ ਦੂਗਾ ਲੋਕ? ਜੇ ਚੰਗਾ ਇਨਸਾਨ ਸੀ, ਜਿਹਨੇ ਕੋਈ ਕਸੂਰ ਨਹੀਂ, ਉਹਨੂੰ ਜੇਲ੍ਹ 'ਚ ਸਿੱਟ ਰੱਖਿਆ। ਸਿੱਟਿਆ ਕਿਹਨੇ ਆ? ਇਹ ਸਰਕਾਰਾਂ ਦੀ ਚਾਲ ਆ, ਕਿਉਂਕਿ ਇਹਨਾਂ ਨੂੰ ਇਹ ਆ ਅੰਮਿ੍ਤਪਾਲ ਜੇ ਬਾਹਰ ਆ ਗਿਆ, ਸਾਡੇ ਕੰਮ ਰੁਕ ਜਾਣਗੇ, ਇਹਨੇ ਪੰਜਾਬ ਦੀ ਗੱਲ ਕਰਨੀ, ਇਹਨੇ ਮੁੱਦਿਆਂ ਦੀਆਂ, ਨਸ਼ੇ ਦੇ ਉੱਪਰ ਰੋਕ ਲਾਉਣੇ ਆ, ਹੋਰ ਵੀ ਮੰਨ ਕੇ ਚੱਲੋ ਰੋਕ ਲਾਉਣੀ ਆ ਥਾਂ ਥਾਂ ਤੋਂ ਵੀ ਇਹ ਆਏ ਆ, ਸਰਕਾਰਾਂ ਦੇ ਉੱਪਰ ਫੇਰ ਇਹਨਾਂ ਨੇ ਉਂਗਲੀ ਚੱਕਣੀ। ਇਹਨਾਂ ਨੂੰ ਇਹ ਆ ਵੀ ਇਹਦੇ ਨਾਲ ਜਿਹੜੇ ਸਿੰਘ ਤੁਰਦੇ ਆ ਭਾਰੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ, ਉਦੋਂ ਇਹ ਦੇਖ ਕੇ ਇਹਦਾ ਰੂਪ ਵੀ ਇਹਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੋ ਉਹਦਾ ਰੂਪ ਲੈ ਗਿਆ ਵੀ ਇਹ ਇਨਸਾਨ ਨੂੰ ਜੇਲ੍ਹ 'ਚ ਸਿੱਟਿਆ ਠੀਕ ਆ, ਇਸ ਕਰਕੇ ਸਿੱਟਿਆ ਗਿਆ। ਤੁਸੀਂ ਵੀ ਕਮੈਂਟ ਕਰਕੇ ਦੱਸੋ ਮੈਨੂੰ ਜ਼ਰੂਰ ਬਾਈ ਵੀ ਯਾਰ ਚੰਗੀ ਗੱਲ ਤਾਂ ਨਹੀਂ ਸਰਕਾਰਾਂ ਨੂੰ, ਜੇ ਕੋਈ ਅਪਰਾਧੀ ਜਰ ਬੰਦਾ ਹੋਵੇ ਫਿਰ ਵੀ ਦੇਖ ਲਓ। ਕਮੈਂਟ ਜ਼ਰੂਰ ਕਰਿਆ ਕਰੋ ਬਾਈ ਯਾਰ ਉਹਦੇ ਹੱਕ 'ਚ ਵੀ ਆਪਾਂ ਰਿਹਾ ਕਰਨਾ ਚਾਹੁੰਦੇ ਆ ਕਿ ਨਹੀਂ ਕਰਨਾ ਚਾਹੁੰਦੇ ਤੁਸੀਂ ਵੀ। ਸਰਕਾਰ ਨੂੰ ਵੀ ਅਪੀਲ ਆ ਸਾਡੀ ਬਈ, ਬਿਨਾਂ ਜਿਹਨੇ ਕੋਈ ਗੁਨਾਹ ਨਹੀਂ ਕੀਤਾ ਉਹ ਬੰਦੇ ਨੂੰ ਜੇਲ੍ਹ 'ਚ ਸਿੱਟ ਰੱਖਿਆ। ਕਮੈਂਟ ਜ਼ਰੂਰ ਕਰੋ ਬਾਈ, ਕਿਉਂਕਿ ਸਾਨੂੰ ਵੀ ਪਤਾ ਲੱਗੇ ਯਾਰ ਅੰਮਿ੍ਤਪਾਲ ਦੇ ਹੱਕ ਦੇ ਵਿੱਚ ਕਿਹੜੇ ਕਿਹੜੇ ਲੋਕ ਆ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਖਾਸ ਕਰਕੇ ਬਾਈ ਵੀਡੀਓ ਨੂੰ ਭਰਾ ਬਣ ਕੇ ਇੰਨੀ ਕੁ ਅਪੀਲ ਕਰਦਾ ਮੈਂ, ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਲਿਆ ਕਰੋ ਵੀ ਕੀ ਕਹਿੰਦੇ ਆ, ਕਿਉਂਕਿ ਆਪਣੀ ਜੋ ਵੀ ਪੰਜਾਬ 'ਚ ਗੱਲ ਹੁੰਦੀ ਆ ਤਾਂ ਆਪਾਂ ਉਹ ਗੱਲ ਤੁਹਾਡੇ ਤੱਕ ਪਹੁੰਚਾਉਣੇ ਆ। ਆਪਦੇ ਕੋਲੋਂ ਕੋਈ ਫੇਕ ਖਬਰ ਨਹੀਂ ਹੁੰਦੀ। ਅੱਜ ਦੀ ਜੋ ਅਸੀਂ ਕੱਲ ਉਹਨਾਂ ਨਾਲ ਐਡਵੋਕੇਟ ਆ ਜੋ ਉਹਦੇ ਵਕੀਲ, ਉਹਨਾਂ ਨਾਲ ਗੱਲ ਹੋਈ ਆ ਵੀ ਇਹ ਜੋ ਉਹਨਾਂ ਦੀ ਸੁਣਵਾਈ ਹੋਣ ਜਾ ਰਹੀ ਹੈ ਕੋਰਟ ਦੇ ਵਿੱਚ, ਜਾਂ ਤਾਂ ਰਿਹਾ ਵੀ ਹੋ ਸਕਦੇ ਆ, ਤਾਂ ਨਹੀਂ ਵੀ ਜੇਲ੍ਹ ਵੀ ਹੋ ਸਕਦੀ ਆ। ਪਰ ਆਪਾਂ ਇਹੀ ਕਵਾਂਗੇ, ਆਪਣੀ ਵਾਹਿਗੁਰੂ ਮੂਹਰੇ ਵੀ ਇਹੀ ਅਰਦਾਸ ਆ ਵੀ ਬਾਹਰ ਆਉਣੇ ਚਾਹੀਦੇ ਆ, ਆਪਦੇ ਬੱਚਿਆਂ 'ਚ ਆਉਣੇ ਚਾਹੀਦੇ, ਜਿਹਦਾ ਕੋਈ ਕਸੂਰ ਨਹੀਂ ਉਹਨੂੰ ਜੇਲ੍ਹ 'ਚ ਨਹੀਂ ਰੱਖ ਸਕਦੀ ਸਰਕਾਰ। ਸਾਡੇ ਸਿੰਘਾਂ ਨੂੰ ਵੀ ਅਪੀਲ ਆ, ਖਾਸ ਕਰਕੇ ਸਾਡੇ ਧੁਰ ਤੋਂ ਪੰਜਾਬ ਦੀ ਲੜਾਈ ਸਿੰਘ ਲੜਦੇ ਆਏ ਆ ਤੇ ਕਦੇ ਵੀ ਸਾਡੇ ਪੰਜਾਬ ਦੀ ਅਣਹੇਠੀ ਨਹੀਂ ਹੋਈ। ਜਿੱਤ ਹੁੰਦੀ ਆ, ਹਰ ਵਾਰ ਜਿੱਤ ਹੁੰਦੀ ਆ ਸਾਡੇ ਪੰਜਾਬ ਦੀ।
ਚਾਹੇ ਸਰਕਾਰ ਨਾਲ ਆ, ਚਾਹੇ ਪ੍ਰਸ਼ਾਸਨ ਨਾਲ ਹੋਵੇ ਲੜਾਈ ਸਾਡੀ, ਪਰ ਹੁਣ ਦਾ ਪ੍ਰਸ਼ਾਸਨ ਸਰਕਾਰਾਂ ਦਾ ਪ੍ਰਸ਼ਾਸਨ ਵੀ ਹੈ ਜੋ ਸਰਕਾਰਾਂ ਦੀ ਆ। ਜੇ ਆਪਾਂ ਸੋਚੀਏ, ਜਿਹੜੇ ਪਰਚੇ ਪਾਉਂਦੇ ਇਹ ਅੰਦਰ ਸੁੱਟਦੇ ਆ ਬੇਗੁਨਾਹ ਲੋਕਾਂ ਨੂੰ, ਉਹ ਵੀ ਤਾਂ ਇਹਨਾਂ ਦਾ ਕੰਮ ਆ। ਹੱਥ ਕਿਹਦਾ? ਸਰਕਾਰਾਂ ਦਾ, ਸੀਐਮ ਭਗਵੰਤ ਮਾਨ, ਸੈਂਟਰ ਸਰਕਾਰ। ਇਹਨਾਂ ਨੂੰ ਹੁਣ ਇਹ ਹੋ ਰਿਹਾ ਵੀ ਜੇ ਅੰਮਿ੍ਤਪਾਲ ਬਾਹਰ ਆ ਗਿਆ ਤਾਂ ਸਾਡਾ ਕੀ ਬਣੂ? ਉਹਨੇ ਪੰਜਾਬ ਦੀਆਂ ਗੱਲਾਂ ਕਰਨੀਆਂ, ਪੰਜਾਬ ਦੇ ਮੁੱਦੇ ਚੱਕਣੇ ਆ, ਕੋਈ ਵੀ ਗਲਤ ਕੰਮ ਹੁੰਦਾ ਉਹਨੂੰ ਰੋਕ ਲਾਉਣੀ ਆ, ਨਸ਼ੇ ਤੇ ਰੋਕ ਲਾਉਣੀ ਆ, ਤੇ ਸਿੰਘ ਸਾਜੂ ਆ, ਤੇ ਹੋਰ ਵੀ ਲਾ ਲਓ ਬਹੁਤ ਕੰਮ ਜੋ ਹੈਗੇ ਆ ਪੰਜਾਬ ਦੇ, ਇਹਦੇ ਹੱਥ ਦੇ ਵਿੱਚ ਆ ਜਾਣਗੇ। ਜੋ ਸਾਡਾ ਕੰਮ ਆ, ਅਸੀਂ ਲੋਕਾਂ ਨੂੰ ਜਿਹੜਾ ਅਸੀਂ ਹੁਣ ਟਾਰਗੇਟ ਕਰਦੇ ਆ ਨਵੇਂ ਤੋਂ ਨਵੀਆਂ, ਹਰ ਰੋਜ਼ ਆਪਾਂ ਨੂੰ ਪਤਾ ਵੀ ਥਾਂ ਥਾਂ ਤੇ ਧਰਨੇ, ਇਹਨਾਂ ਨੇ ਮੁੱਦੇ ਚੱਕਣੇ ਆ ਪੰਜਾਬ ਦੇ। ਜੇ ਅੰਮਿ੍ਤਪਾਲ ਸਿੰਘ ਆ ਗਿਆ, ਕਿਉਂਕਿ ਉਹਦਾ ਕਾਫਲਾ ਦੇਖ ਕੇ ਇਹ ਡਰਦੇ ਹੈਗੇ, ਸਰਕਾਰਾਂ ਨੂੰ ਡਰ ਪੈ ਰਿਹਾ, ਇਹਦਾ ਕਰਕੇ ਉਹਨੂੰ ਜੇਲ੍ਹ 'ਚ ਸਿੱਟਿਆ ਗਿਆ ਬਈ। ਹੁਣ ਇੰਨੀ ਕੁ ਅਪੀਲ ਜ਼ਰੂਰ ਕਰਦੇ ਆ ਭਰਾ ਬਣ ਕੇ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਖਾਸ ਕਰਕੇ ਗਰੁੱਪਾਂ ਵਿੱਚ ਪਾ ਦਿਆ ਕਰੋ, ਮੇਰੀ ਵੀਡੀਓ ਸੀਐਮ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ ਵੀ ਤੈਨੂੰ ਇਸ ਕਰਕੇ ਨਹੀਂ ਜਿਤਾਇਆ ਸੀ ਵੀ ਸਾਡੇ ਕਿਸਾਨਾਂ ਦੇ ਤੂੰ ਡਾਂਗਾਂ ਮਾਰੇ, ਜਦੋਂ ਵੀ ਕੋਈ ਧਰਨੇ ਦੀ ਆਪਦੇ ਹੱਕ ਦੀ ਗੱਲ ਕਰੇ, ਜਾਂ ਕੋਈ ਸਾਡੇ ਕੋਈ ਸਿੰਘ ਪੰਜਾਬ ਦੀ ਗੱਲ ਕਰਦਾ, ਹੱਕ ਦੇ ਵਿੱਚ ਖੜਾ, ਪੰਜਾਬ ਦੇ ਵਿੱਚ ਕੋਈ ਸਾਡੀ ਆਵਾਜ਼ ਚੱਕਦੇ ਆ ਤਾਂ ਤੁਸੀਂ ਖਾਲਿਸਤਾਨੀ ਕਹਿ ਕੇ ਸੁੱਟ ਦਿੰਦੇ ਆ ਅੰਦਰ ਜੇਲ੍ਹਾਂ 'ਚ। ਤਾਂ ਇਹ ਕਰਕੇ ਨਹੀਂ ਜਿਤਾਇਆ ਸੀ ਵੀ ਸਾਡੇ ਤੋਂ ਜਦੋਂ ਜੀ ਕਰੇ ਤੁਸੀਂ ਜਿਹਨੂੰ ਮਰਜ਼ੀ ਜੇਲ੍ਹ ਸੁੱਟੋ, ਜਿਹਦੇ ਮਰਜ਼ੀ ਜਦੋਂ ਤੁਹਾਡਾ ਜੀ ਕਰੇ ਡਾਂਗਾਂ ਮਾਰੋ ਸਾਡੇ ਕਿਸਾਨਾਂ ਦੇ ਵੀ। ਆਪਦਾ ਹੱਕ ਜੋ ਮੰਗਦੇ ਆ ਤਾਂ ਉਹਨੂੰ ਤੁਸੀਂ ਜੇਲ੍ਹ 'ਚ ਸੁੱਟ ਦਿੰਦੇ ਆ, ਚਾਹੇ ਖਾਲਿਸਤਾਨੀ ਕਹਿ ਕੇ, ਚਾਹੇ ਜੋ ਵੀ ਲਾ ਲਓ, ਜੇਲ੍ਹ 'ਚ ਸੁੱਟ ਦਿੰਦੇ ਆ ਕਿ ਕੋਈ ਨਾ ਕੋਈ ਅਪਰਾਧੀ ਕਹਿ ਕੇ ਸੁੱਟ ਦਿੰਦੇ ਹੋ, ਜਾਂ ਕੋਈ ਮੰਨ ਕੇ ਚਲੋ ਇਹ ਜੀ ਧਰਨੇ ਲਾਉਂਦੇ, ਇਹ ਖਾਲਿਸਤਾਨੀ ਕਹਿ ਦਿੰਦੇ ਹੋ, ਇਹ ਜੀ ਆਏ ਆ ਜੀ ਬਲੈਕਮੇਲਰ ਕਰਕੇ ਸਾਨੂੰ ਜੇਲ੍ਹਾਂ ਸੁੱਟਦੇ ਹੋ। ਇਹ ਗੱਲ ਕੀ ਆ? ਸਿਰਫ ਸਾਡੇ ਹੱਕ ਦੀ। ਜਦੋਂ ਕੋਈ ਹੱਕ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਨੂੰ ਜੇਲ੍ਹ ਸੁੱਟਦੇ ਆ। ਖਾਸ ਕਰਕੇ ਅਪੀਲ ਆ ਆਪਣੇ ਪੰਜਾਬੀ ਭਰਾਵਾਂ ਨੂੰ ਬਈ, ਵੀ ਜੋ ਬੇਕਸੂਰ ਬੰਦੇ ਨੂੰ ਅੰਦਰ ਸਿੱਟ ਰੱਖਿਆ ਇਹਨਾਂ ਨੇ, ਵੀ ਉਹਨੂੰ ਆਪਾਂ ਜ਼ਰੂਰ ਕਢਾਉਣਾ। ਸਾਰਿਆਂ ਨੂੰ ਅਪੀਲ ਆਪਣੀ, ਖਾਸ ਕਰਕੇ ਸਿੰਘਾਂ ਨੂੰ ਬਈ, ਵੀ ਜਿੱਥੋਂ ਤੱਕ ਵੀਡੀਓ ਜਾਂਦੀ ਹੁਣ ਭਰਾ ਬਣ ਕੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਬੱਚਿਆਂ ਨੂੰ ਵੀ ਜਿਹਦੇ ਹੱਥ 'ਚ ਆ ਬਈ, ਵੀਡੀਓ ਨੂੰ ਸ਼ੇਅਰ ਗਰੁੱਪਾਂ ਦੇ ਵਿੱਚ ਪਾ ਦਿਆ ਕਰੋ, ਤਾਂ ਕਿ ਆਪਣਾ ਤੁਹਾਡੇ ਤੱਕ ਵੀਡੀਓ ਲੋਕਾਂ ਕੋਲੇ ਪਹੁੰਚਦੀ ਰਹੇ। ਸੀਐਮ ਭਗਵੰਤ ਮਾਨ ਤੱਕ ਪਹੁੰਚਾ ਦਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਹੁੰਦੀ ਹੈ ਗੱਲ, ਉਹ ਤੁਹਾਡੇ ਤੱਕ ਪਹੁੰਚਾਉਣੀ ਆ। ਅੱਜ ਦੀ ਵੀਡੀਓ ਜੀ ਆਪਣੀ ਅੰਮਿ੍ਤਪਾਲ ਬਾਰੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।